ਅਣਖ ਨਾਲ ਜਿਉਣਾ, ਧਰਮ ਲਈ ਮਰਨਾ, ਕੰਮ ਹੈ ਬੱਬਰ ਸ਼ੇਰ ਦਲੇਰਾਂ ਦਾ। ਅਣਖ ਨਾਲ ਜਿਉਣਾ, ਧਰਮ ਲਈ ਮਰਨਾ, ਕੰਮ ਹੈ ਬੱਬਰ ਸ਼ੇਰ ਦਲੇਰਾਂ ਦਾ। ਪਖੰਡੀ ਸਾਧਾਂ ਦੇ ਡੇਰੇ ਜਾ ਕੇ ਇੱਜ਼ਤਾਂ ਨਿਲਾਮ ਹੈ ਹੁੰਦੀਆਂ। ਪਖੰਡੀ ਸਾਧਾਂ ਦੇ ਡੇਰੇ ਜਾ ਕੇ ਇੱਜ਼ਤਾਂ ਨਿਲਾਮ ਹੈ ਹੁੰਦੀਆਂ। ਅਨਪੜ੍ਹ ਜਿਹੇ ਲੋਕਾਂ ਨੇ ਪਖੰਡੀ ਸਾਧਾਂ ਨੂੰ ਤਾਂ ਹੀ ਰੱਬ ਹੈ ਕਹਿਣਾਗਾ। ਅਣਖ ਨਾਲ ਜਿਉਣਾ, ਧਰਮ ਲਈ ਮਰਨਾ, ਕੰਮ ਹੈ ਬੱਬਰ ਸ਼ੇਰਾਂ ਸ਼ੇਰ ਦਲੇਰਾਂ ਦਾ। ਇੱਕ ਯੋਧਾ ਆਇਆ ਜਿਸ ਨੇ ਭੜਕੇ ਲੋਕਾਂ ਨੂੰ ਮੁੜ ਸਿੱਖ ਕੌਮ ਵੱਲ ਲੈ ਆਇਆ। ਸਰਕਾਰੀ ਸਿਆਸਤ ਨੇ ਅੰਮ੍ਰਿਤਪਾਲ ਸਿੰਘ ਖਾਲਸੇ ਨੂੰ ਡਿਬਰੂਗੜ੍ਹ ਡਿਬਰੂਗੜ੍ਹ ਜੇਲ੍ਹ ਪਹੁੰਚਾਇਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਾਂਗੂ ਅੰਮ੍ਰਿਤਪਾਲ ਸਿੰਘ ਨੂੰ ਅੱਤਵਾਦੀ ਕਹਿਣਾਗਾ। ਅਣਖ ਨਾਲ ਜਿਉਣਾ, ਧਰਮ ਲਈ ਮਰਨਾ, ਕੰਮ ਹੈ ਬੱਬਰ ਸ਼ੇਰ ਦਲੇਰਾਂ ਦਾ। ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਤੇ ਵਿਊ ਲਈ ਲੋਕਾਂ ਨੇ ਸ਼ਰਮ ਹੀ ਲਾਹ ਦਿੱਤੀ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਗੰਦ ਖਤਮ ਕਰਨ ਲਈ ਕਸਮ ਹੈ ਖਾ ਲਈ। ਕੰਚਨ ਕੁਮਾਰੀ ਨੂੰ ਐਵੇਂ ਨੀ ਸੋਧਾ ਲਾਇਆ। ਭਲਾ ਸਭਨਾਂ ਦਾ ਹੀ ਹੈ, ਨਾ ਮੇਰਾ ਨਾ ਤੇਰਾ। ਅਣਖ ਨਾਲ ਜਿਉਣਾ, ਧਰਮ ਲਈ ਮਰਨਾ, ਕੰਮ ਹੈ ਬੱਬਰ ਸ਼ੇਰ ਦਲੇਰਾਂ ਦਾ। ਗੱਲਾਂ ਸੱਚੀਆਂ ਗਾ ਗਿਆ Jaspal changal ਵਾਲਾ ਲਿਖਾਰੀ ਤਾਂ। ਗੱਲਾਂ ਸੱਚੀਆਂ ਗਾ ਗਿਆ Jaspal changal ਵਾਲਾ ਲਿਖਾਰੀ ਤਾਂ। ਲੋਕਾਂ ਵਿੱਚ ਸੱਚ ਬੋਲਣ ਲਈ ਵੱਡਾ ਕਰਨਾ ਪੈਂਦਾ ਹੈ ਜੇਰਾ। ਲੋਕਾਂ ਵਿੱਚ ਸੱਚ ਬੋਲਣ ਲਈ ਵੱਡਾ ਕਰਨਾ ਪੈਂਦਾ ਹੈ ਜੇਰਾ। ਅਣਖ ਲਈ ਜਿਉਣਾ, ਧਰਮ ਲਈ ਮਰਨਾ, ਕੰਮ ਹੈ ਬੱਬਰ ਸ਼ੇਰ ਦਲੇਰਾਂ ਦਾ। ਅਣਖ ਲਈ ਜਿਉਣਾ, ਧਰਮ ਲਈ ਮਰਨਾ, ਕੰਮ ਹੈ ਬੱਬਰ ਸ਼ੇਰ ਦਲੇਰਾਂ ਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।